ਪਹਿਲਾਂ ਐਕਚੁਅਲੀ ਮੈਂ studyvisa ਟਰਾਈ ਕਰ ਚੁੱਕਿਆ ਸੀਗਾ ਅਤੇ ਉਦੋਂ ਮੇਰਾ ਲੱਗਿਆ ਨਹੀਂ ਸੀ।
ਓਕੇ,
ਬਸ ਹੁਣ ਤਾਂ ਮਤਲਬ ਕਿ ਐਂ ਸੀਗਾ ਵੀ ਚਲੋ ਜੇ ਲੱਗ ਗਿਆ ਤਾਂ ਠੀਕ ਆ, ਘੁੰਮ ਫਿਰ ਆਵਾਂਗੇ।
ਠੀਕ ਹੈ। Satwinder, ਅੱਜ ਫਿਰ ਤੁਹਾਡਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਹਨਾ?
ਹਾਂਜੀ।
ਕਿੰਨੀ ਉਮਰ ਆ ਵੀਰੇ ਤੁਹਾਡੀ?
ਮੇਰੇ 22 ਸਾਲ ਜੀ।
ਓਕੇ, ਮਦਰ ਨਾਲ ਅਪਲਾਈ ਕੀਤਾ ਸੀਗਾ ਅਸੀਂ?
ਹਾਂਜੀ।
ਤੁਹਾਡੇ ਸਾਰੇ ਬ੍ਰਦਰ ਨੇ ਹੀ ਪ੍ਰੋਸੈਸ ਕੀਤਾ?
ਹਾਂਜੀ, ਸਾਰਾ ਪ੍ਰੋਸੈਸ ਉਹਨੇ ਹੀ ਕੀਤਾ ਸੀ, ਮਤਲਬ ਕਿ ਬਾਹਰ ਬੈਠੇ ਨੇ।
ਓਕੇ ਓਕੇ, ਇੱਥੇ GD immigration Brampton office ਤੋਂ ਆਪਣੇ ਤੋਂ ਕੀਤਾ ਸਾਰਾ ਹਨਾ?
ਹਾਂਜੀ।
ਤੇ ਕਿਵੇਂ ਦਾ ਰਿਹਾ ਪ੍ਰੋਸੈਸ ਉੱਥੋਂ ਵੈਸੇ?
ਪ੍ਰੋਸੈਸ ਵਧੀਆ ਹੀ ਰਿਹਾ ਜੀ, ਉਹਦੇ ਦੱਸਣ ਮੁਤਾਬਕ ਵੀ ਠੀਕ ਸੀਗਾ ਸਾਰਾ, ਮਤਲਬ ਕਿ ਹੈਂਡਲ ਉਹਨੇ ਹੀ ਕੀਤਾ, ਪੇਪਰ ਵਰਕ ਵੀ ਵਗੈਰਾ।
ਓਕੇ ਓਕੇ, ਸਾਰਾ ਕੁਛ ਉਹਨਾਂ ਨੇ ਕੀਤਾ ਵਾ।
ਹਾਂਜੀ, ਪਰ ਪੇਪਰ ਵਰਕ ਮਤਲਬ ਕਿ ਥੋੜ੍ਹਾ ਹੀ ਲਾਇਆ ਸੀਗਾ, ਕੋਈ ਬਾਹਲਾ ਜ਼ਿਆਦਾ ਨਹੀਂ ਲਾਇਆ, ਨਾ ਹੀ ਕੋਈ ਵੈਲੂਏਸ਼ਨਾਂ ਸੀ ਰਿਪੋਰਟਾਂ ਵੀ ਨਹੀਂ ਲਾਈਆਂ, ਕੁਛ ਵੀ ਨਹੀਂ ਲਾਇਆ ਸੀ।
ਓਕੇ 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 ਓਕੇ, ਠੀਕ ਹੈ ਜੀ।
ਬਸ ਮਤਲਬ ਕਿ ਨੋਰਮਲ ਜਿਹੇ ਡਾਕੂਮੈਂਟ ਲਾਏ ਸੀਗੇ।
ਓਕੇ, ਕੀ ਪਰਪਸ ਕੀ ਸੀਗਾ ਜਾਣ ਦਾ Canada?
ਨਹੀਂ, ਪਰਪਸ ਪਹਿਲਾਂ ਸੀਗਾ, ਹੁਣ ਤਾਂ ਬਸ ਵੈਸੇ ਹੀ ਸੀਗਾ ਵੀ ਚਲੋ ਜੇ ਲੱਗ ਗਿਆ ਤਾਂ ਠੀਕ ਆ, ਘੁੰਮਣ ਫਿਰਨ ਦਾ ਹੀ ਸੀ ਹੁਣ ਤਾਂ।
ਘੁੰਮਣ ਫਿਰਨ ਹੀ ਚੱਲੇ ਆ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਕਿੰਨੇ ਕੁ ਦਿਨਾਂ 'ਚ ਪ੍ਰੋਸੈਸ ਹੋ ਗਿਆ ਸਾਰਾ?
ਇਹ ਹੋ ਹੀ ਗਿਆ, 20 ਕੁ ਦਿਨ ਲੱਗੇ ਜੀ, 15-20 ਦਿਨ।
20 ਕੁ ਦਿਨਾਂ 'ਚ ਵੀਜ਼ਾ ਲੱਗ ਕੇ ਆ ਗਿਆ।
ਹਾਂਜੀ।
ਠੀਕ ਹੈ ਵੀਰੇ, ਚਲੋ ਕੰਗ੍ਰੈਚੁਲੇਸ਼ਨ, ਤੁਹਾਡੇ ਵੀਜ਼ੇ 2029 ਤੱਕ ਲੱਗ ਕੇ ਆਇਆ ਤੁਹਾਡਾ ਹਨਾ, ਤੁਹਾਡੇ ਮਦਰ ਦਾ 2032 ਤੱਕ ਅਪਰੂਵ ਹੋਇਆ।
ਹਾਂਜੀ। ਹਾਂਜੀ।
ਠੀਕ ਹੈ ਜੀ, ਬੈਸਟ ਆਫ ਲੱਕ।
ਠੀਕ ਹੈ ਜੀ, ਧੰਨਵਾਦ।